One welcome or welcome back to my channel. B A semester five Punjabi ਲਾਜ਼ਮੀ ਦਾ ਇੰਪੋਰਟੈਂਟ ਟੌਪਿਕ ਕਵਰ ਕਰਾਂਗੇ। ਲੈਕਚਰ ਨੰਬਰ ਚਾਰ ਹੈ ਇਹ। ਅੰਤਰਰਾਸ਼ਟਰੀ ਭਾਸ਼ਾ ਨੀਤੀ ਦੇ ਵਿੱਚ ਵਿਗਿਆਨ ਅਤੇ ਤਕਨੀਕੀ ਵਿਸ਼ਿਆਂ ਦੀ ਪੜ੍ਹਾਈ ਲਈ ਮਾਤ ਭਾਸ਼ਾ ਦੀ ਸਮਰੱਥਾ, ਭਾਸ਼ਾ ਸੰਬੰਧੀ ਅੰਧ ਵਿਸ਼ਵਾਸਾਂ ਦੀ ਚਰਚਾ ਕਰਦੇ ਹੋਏ ਦੱਸੋ ਕਿ ਮਾਤ ਭਾਸ਼ਾ ਵਿੱਚ ਵਿਗਿਆਨ ਤਕਨੀਕੀ ਵਿਸ਼ਿਆਂ ਦੀ ਪੜ੍ਹਾਈ ਸੰਭਵ ਹੈ। ਤਾਂ ਬਹੁਤ ਹੀ ਇੰਪੋਰਟੈਂਟ ਜਿਹੜਾ ਹੈ ਲੈਕਚਰ ਰਹਿਣ ਵਾਲਾ। ਇਸ ਤੋਂ ਪਹਿਲੇ ਵਾਲੇ ਤਿੰਨ ਲੈਕਚਰ ਕਰ ਚੁੱਕੇ ਹਾਂ ਤੇ ਸਿਲੇਬਸ ਬਿਲਕੁਲ ਚੇਂਜ ਹੋ ਗਿਆ ਹੈ। ਡਿਸਟੈਂਸ ਤੇ ਪ੍ਰਾਈਵੇਟ ਵਾਲਿਆਂ ਦਾ ਅਲੱਗ ਸਿਲੇਬਸ ਹੋ ਗਿਆ ਹੈ ਤੇ ਰੈਗੂਲਰ ਵਾਲਿਆਂ ਦਾ ਅਲੱਗ ਸਿਲੇਬਸ ਹੋ ਗਿਆ। ਤਾਂ ਅਗਰ ਕਿਸੇ ਕੋਲੇ ਬਹੁਰੰਗੀ ਵਾਰਤਕ ਜਿਹੜੀ ਹੈ ਬੁੱਕ ਹੋਈ ਤਾਂ ਮੈਨੂੰ ਜ਼ਰੂਰ ਹੀ ਪੀ ਡੀ ਐਫ ਸ਼ੇਅਰ ਕਰਿਓ। ਤੇ ਕਿੱਦਾਂ ਤੁਸੀਂ ਤਿਆਰੀ ਕਰ ਸਕਦੇ ਹੋ, ਕਿਉਂਕਿ ਹਜੇ ਬੁੱਕ ਮੌਜੂਦ ਨਹੀਂ ਹੈਗੀ, ਤੇ ਕੀ ਕੀ ਤੁਹਾਡਾ ਚੇਂਜ ਹੋਇਆ, ਬਹੁਤ ਸਾਰੇ ਬੱਚੇ ਪੁੱਛ ਰਹੇ। ਤਾਂ ਸਭ ਤੋਂ ਪਹਿਲਾਂ ਤਾਂ ਇੱਕ ਤਾਂ ਆਪਾਂ ਨੂੰ ਮੱਧਕਾਲ ਦੀਆਂ ਵੰਨਗੀਆਂ ਹਟ ਚੁੱਕੀਆਂ, ਸਿਰਫ ਆਧੁਨਿਕ ਕਾਲ ਦੀਆਂ ਪੰਜ ਵੰਨਗੀਆਂ ਨੇ ਜਿਹੜੀਆਂ ਉਹ ਕਰਨੀਆਂ ਨੇ, ਪਲੱਸ ਅੰਤਰਰਾਸ਼ਟਰੀ ਭਾਸ਼ਾਵਾਂ ਦੇ ਕੁਐਸਚਨ ਕਰਨੇ ਆ, ਪਲੱਸ ਗ੍ਰਾਮਰ ਵਾਲਾ ਜਿਹੜਾ ਪੋਰਸ਼ਨ ਹੈਗਾ ਆਪਣਾ, ਠੀਕ ਹੈ, ਉਹ ਕਰਨਾ। ਤੇ ਨਾਲ ਹੀ ਜਿਹੜੇ ਆਪਾਂ ਨੂੰ ਵਰਡਸ ਮਿਲਦੇ ਨੇ, ਕਹਾਣੀ ਲਿਖੋ ਜਾਂ ਉਸ 'ਤੇ ਇਕਾਂਗੀ ਲਿਖੋ ਜਾਂ ਉਸ 'ਤੇ ਕਵਿਤਾ ਲਿਖੋ, ਉਹ ਵਾਲੇ ਵਰਡਸ ਕਰਨੇ ਨੇ, ਠੀਕ ਹੈ। ਉਹ ਵੀ ਮੈਂ ਜਲਦੀ ਹੀ ਵੀਡੀਓ ਪਾ ਦਾਂਗੀ। ਤਾਂ ਸਾਰੇ ਦੇ ਸਾਰੇ ਬੱਚੇ ਹਜੇ ਸਿਰਫ ਇਹ ਚੀਜ਼ ਕਰ ਲਓ, ਕਿਉਂਕਿ ਤੁਹਾਨੂੰ ਜਿਹੜੀ ਬਹੁਰੰਗੀ ਵਾਰਤਕ ਮਿਲੀ ਆ ਉਹ ਹਜੇ ਬੁੱਕ ਆਈ ਨਹੀਂ। ਅਗਰ ਕਿਸੇ ਕੋਲੇ ਹੈ ਤਾਂ ਪਲੀਜ਼ ਸ਼ੇਅਰ ਕਰ ਦਿਓ। ਸੋ ਸਟਾਰਟ ਕਰਦੇ ਆ, ਫਟਾਫਟ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ। ਸੋ ਲੇਖਕ ਅਨੁਸਾਰ ਭਾਸ਼ਾ ਸੰਬੰਧੀ ਬਹੁਤ ਸਾਰੇ ਅੰਧ ਵਿਸ਼ਵਾਸ ਹੈ। ਹੁਣ ਦੇਖੋ, ਇਹ ਕਹਿ ਰਹੇ ਨੇ, ਕਹਿੰਦੇ ਵਿਗਿਆਨ ਤੇ ਤਕਨੀਕੀ ਭਾਸ਼ਾ, ਆਪਾਂ ਸਾਇੰਸ ਪੜ੍ਹ ਰਹੇ ਹਾਂ, ਆਪਾਂ ਕੋਈ ਟੈਕਨੀਕਲ ਵਿਸ਼ਾ ਪੜ੍ਹ ਰਹੇ ਹਾਂ, ਤਾਂ ਉਹਦੇ ਵਿੱਚ ਮਾਤ ਭਾਸ਼ਾ 'ਚ ਪੜ੍ਹਾਈ ਸੰਭਵ ਹੈਗੀ ਹੈ? ਕਿਉਂਕਿ ਬਹੁਤ ਸਾਰੇ ਕਹਿੰਦੇ ਨੇ ਨਾ ਲੋਕ ਵੀ ਨਹੀਂ ਜੀ ਨਹੀਂ, ਜੇ ਤੁਸੀਂ ਸਾਇੰਸ ਪੜ੍ਹਨਾ ਤਾਂ ਇੰਗਲਿਸ਼ 'ਚ ਪੜ੍ਹੋ, ਠੀਕ ਹੈ। ਜੇ ਤੁਸੀਂ ਟੈਕਨੀਕਲ ਕੋਈ ਇੰਜੀਨੀਅਰਿੰਗ ਵਗੈਰਾ ਕਰ ਰਹੇ ਹੋ ਜਾਂ ਤੁਸੀਂ ਬੀ ਕੌਮ ਵਗੈਰਾ ਕੁਝ ਐਵੇਂ ਦਾ ਸਬਜੈਕਟ ਕਰ ਰਹੇ ਹੋ ਤਾਂ ਤੁਸੀਂ ਇੰਗਲਿਸ਼ 'ਚ ਪੜ੍ਹੋ, ਹੈ ਨਾ, ਬਹੁਤ ਸਾਰੇ ਲੋਕ ਕਹਿੰਦੇ ਆ। ਤਾਂ ਹੁਣ ਇਹੀ ਕੁਐਸਚਨ ਦਾ ਆਪਾਂ ਨੇ ਆਨਸਰ ਦੇਣਾ ਕਿ ਵਿਗਿਆਨ ਅਤੇ ਤਕਨੀਕੀ ਵਿਸ਼ਿਆਂ ਦੀ ਪੜ੍ਹਾਈ ਲਈ ਮਾਤ ਭਾਸ਼ਾ ਦੀ ਸਮਰੱਥਾ ਹੈਗੀ ਹੈ ਕਿ ਨਹੀਂ ਹੈਗੀ ਹੈ, ਠੀਕ ਹੈ। ਕਿਉਂਕਿ ਭਾਸ਼ਾ ਸੰਬੰਧੀ ਜਿਹੜੇ ਲੋਕ ਨੇ ਉਹ ਅੰਧ ਵਿਸ਼ਵਾਸ ਕਰਦੇ ਨੇ ਕਿ ਵੀ ਮਾਤ ਭਾਸ਼ਾ ਵਿੱਚ ਵਿਗਿਆਨ ਤਕਨੀਕੀ ਵਿਸ਼ਿਆਂ ਦੀ ਪੜ੍ਹਾਈ ਜਿਹੜੀ ਹੈ ਸੰਭਵ ਨਹੀਂ ਹੈ, ਬਹੁਤ ਸਾਰੇ ਲੋਕ ਕਹਿੰਦੇ ਨੇ, ਠੀਕ ਹੈ। ਸੋ ਇਹੀ ਆਪਾਂ ਪੜ੍ਹਾਂਗੇ। ਤਾਂ ਲੇਖਕ ਕਹਿ ਰਹੇ ਨੇ ਕਿ ਭਾਸ਼ਾ ਸੰਬੰਧੀ ਬਹੁਤ ਸਾਰੇ ਅੰਧ ਵਿਸ਼ਵਾਸ ਪਾਏ ਜਾਂਦੇ ਨੇ। ਲੋਕ ਭਾਸ਼ਾ ਬਾਰੇ ਹੁਣ ਆਪਾਂ ਨੇ ਪਿਛਲੇ ਤਿੰਨ ਲੈਕਚਰਾਂ 'ਚ ਪੜ੍ਹਿਆ ਕਿ ਲੋਕ ਕਹਿੰਦੇ ਨੇ ਕਿ ਵੀ ਜਿਹੜੀ ਮਾਤ ਭਾਸ਼ਾ 'ਚ ਪੜ੍ਹਨਾ ਤਾਂ ਇੱਕ ਮੂਰਖਤਾ ਹੈ, ਹੈ ਨਾ। ਜਦਕਿ ਬਹੁਤ ਸਾਰੇ ਜਿਹੜੇ ਆਪਾਂ ਕਹੀਏ ਸਵੀਡਨ, ਸਵਿਟਜ਼ਰਲੈਂਡ, ਬਹੁਤ ਸਾਰੇ ਵੱਡੇ ਵੱਡੇ ਦੇਸ਼ ਨੇ, ਅਮੈਰੀਕਾ ਹੋ ਗਿਆ, ਕੈਨੇਡਾ ਹੋ ਗਿਆ, ਉਹਨਾਂ ਨੇ ਅੰਗਰੇਜ਼ੀ ਭਾਸ਼ਾ ਦਾ ਤਿਆਗ ਕਰਤਾ। ਹੁਣ ਦੇਖੋ, ਕੈਨੇਡਾ ਦੇ ਵਿੱਚ ਕੈਨੇਡੀਅਨ ਭਾਸ਼ਾ ਜਿਹੜੀ ਆ ਉੱਥੋਂ ਦੀ ਚੱਲਦੀ ਹੈ, ਠੀਕ ਹੈ। ਜਰਮਨ, ਫਰੈਂਚ, ਇਹ ਜਿਹੜੇ ਲੋਕ ਜਰਮਨ ਦੇ ਜਰਮਨੀ 'ਚ ਜਰਮਨ ਭਾਸ਼ਾ ਚੱਲ ਰਹੀ ਹੈ, ਠੀਕ ਹੈ, ਕੈਨੇਡਾ ਵਿੱਚ ਫਰੈਂਚ ਚੱਲ ਰਹੀ ਹੈ। ਤਾਂ ਮਤਲਬ ਕਿ ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ, ਹੈ ਨਾ। ਅੰਗਰੇਜ਼ੀ ਉਹਨਾਂ ਨੇ ਸਾਈਡ 'ਤੇ ਕਰ ਦਿੱਤੀ ਹੈ। ਤਾਂ ਕਹਿਣ ਦਾ ਮਤਲਬ ਆਪਣਾ ਭਾਰਤ ਹੋ ਗਿਆ, ਪਾਕਿਸਤਾਨ ਹੋ ਗਿਆ, ਇੱਕ ਦੋ ਦੇਸ਼ ਹੋਰ ਨੇ ਜਿਹੜੇ ਕਿ ਅੰਗਰੇਜ਼ੀ ਭਾਸ਼ਾ ਨਾਲ ਚਿਪਕੇ ਹੋਏ ਨੇ, ਆਪਣੀ ਮਾਤ ਭਾਸ਼ਾ ਨੂੰ ਅੱਗੇ ਨਹੀਂ ਆਉਣ ਦੇ ਰਹੇ। ਲੇਕਿਨ ਬਾਕੀ ਸਾਰੀ ਕੰਟਰੀਜ਼ ਜਿਹੜੀਆਂ ਨੇ ਉਹ ਮਾਤ ਭਾਸ਼ਾ ਜਿਹੜੀ ਹੈ ਆਪਣੀ ਅੱਗੇ ਲੈ ਕੇ ਜਾ ਰਹੀਆਂ, ਠੀਕ ਹੈ। ਜਿਵੇਂ ਕਿ ਜਰਮਨੀ ਦੇ ਵਿੱਚ ਜਰਮਨ ਭਾਸ਼ਾ ਚੱਲ ਰਹੀ ਹੈ, ਹੈ ਨਾ।
ਅਮੈ ਅਮਰੀਕਾ 'ਚ ਅਮੈਰੀਕਨ ਭਾਸ਼ਾ, ਉੱਥੋਂ ਦੀ ਲੈਂਗੁਏਜ ਚੱਲ ਰਹੀ ਹੈ, ਠੀਕ ਹੈ। ਤਾਂ ਮਤਲਬ ਕਹਿੰਦੇ ਲੇਖਕ ਕਹਿ ਰਹੇ, ਕਹਿੰਦੇ ਬਹੁਤ ਸਾਰੇ ਭਾਸ਼ਾ ਸੰਬੰਧੀ ਅੰਧ ਵਿਸ਼ਵਾਸ ਪਾਏ ਜਾਂਦੇ ਨੇ। ਪਹਿਲਾ ਅੰਧ ਵਿਸ਼ਵਾਸ ਇਹ ਹੈ ਕਿ ਇੱਕ ਰਾਸ਼ਟਰ ਇੱਕ ਭਾਸ਼ਾ, ਵੀ ਅੰਗਰੇਜ਼ੀ ਜਿਹੜੀ ਹੈਗੀ ਆ ਉਹ ਇੱਕ ਰਾਸ਼ਟਰ ਇੱਕ ਭਾਸ਼ਾ। ਸਾਂਝੀ ਭਾਸ਼ਾ ਦੀ ਜ਼ਰੂਰਤ ਜਿਹੜੀ ਹੈ ਪੈਂਦੀ ਹੈ। ਬਸਤੀਵਾਦ ਸੰਕਲਪ ਕਹਿ ਰਹੇ, ਕਹਿੰਦੇ ਕਿਸੇ ਰਾਸ਼ਟਰ ਜਾਂ ਦੇਸ਼ ਨੂੰ ਇੱਕ ਸਾਂਝੀ ਭਾਸ਼ਾ ਦੀ ਜ਼ਰੂਰਤ ਹੁੰਦੀ ਹੈ, ਠੀਕ ਹੈ। ਅਤੇ ਇਹ ਭਾਸ਼ਾ ਜਿਹੜੀ ਹੈ ਇੱਕ ਅਤੇ ਅੰਗਰੇਜ਼ੀ ਹੈ, ਇੰਟਰਨੈਸ਼ਨਲ ਭਾ ਭਾਸ਼ਾ ਤੌਰ 'ਤੇ ਵੀ ਇਹ ਚੱਲੂਗੀ, ਹੈ ਨਾ। ਤਾਂ ਇਸ ਸੰਕਲਪ ਨੇ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਨੂੰ ਪ੍ਰਭਾਵਿਤ ਕਰਤਾ। ਨਾ ਤਾਂ ਸਾਰੇ ਕਿਧਰੇ ਵਿਦੇਸ਼ੀ ਭਾਸ਼ਾ ਸੰਬੰਧੀ ਏਕਤਾ ਪੈਦਾ ਹੋਈ ਹੈ, ਨਾ ਇੱਕ ਭਾਸ਼ਾ ਨੂੰ ਲੈ ਕੇ ਦੇਸ਼ਾਂ 'ਚ ਸਥਿਰਤਾ ਰਹੀ ਹੈ। ਹੁਣ ਕੀ ਚੱਲ ਰਿਹਾ? ਦੋ ਦੋ ਤਿੰਨ ਤਿੰਨ ਲੈਂਗੁਏਜਿਸ ਚੱਲ ਰਹੀਆਂ ਨੇ। ਨਾ ਬੰਦਾ ਜਿਹੜਾ ਆਪਣੀ ਮਾਤਰ ਭਾਸ਼ਾ ਦਾ ਹੋ ਰਿਹਾ, ਨਾ ਹੀ ਕਿਸੇ ਦੂਜੀ ਭਾਸ਼ਾ ਨੂੰ ਚੱਜ ਨਾਲ ਸਿੱਖ ਪਾ ਰਿਹਾ, ਠੀਕ ਹੈ। ਜੇ ਆਪਾਂ ਆਪਣੇ ਭਾਰਤੀ ਭਾਰਤ ਦੇ ਸੰਕਲਪ ਦੇ ਵਿੱਚ ਗੱਲ ਕਰੀਏ ਤਾਂ ਹੁਣ ਦੇਖੋ, ਆਪਾਂ ਨਾ ਤਾਂ ਹਿੰਦੀ ਹੀ ਬੱਚੇ ਚੱਜ ਨਾਲ ਸਮਝ ਪਾ ਰਹੇ ਹਾਂ। ਤੁਸੀਂ ਫਸਟ, ਸੈਕਿੰਡ, ਥਰਡ ਕਲਾਸ ਦੇ ਵਿੱਚ ਹਿੰਦੀ ਵਾਲੇ ਬੱਚਿਆਂ ਨੂੰ ਦੇਖੋ, ਨਾ ਤਾਂ ਉਹਨਾਂ ਨੂੰ ਹਿੰਦੀ ਉਹ ਆ ਰਹੀ ਹੈ, ਨਾ ਉਹਨਾਂ ਨੂੰ ਪੰਜਾਬੀ ਉਹ ਆ ਰਹੀ ਹੈ। ਉਹਨਾਂ 'ਤੇ ਇੰਗਲਿਸ਼ ਜਿਹੜੀ ਹੈ ਥੋਪੀ ਜਾ ਰਹੀ ਬੱਚਿਆਂ 'ਤੇ, ਅਤੇ ਉਹਨਾਂ ਨੂੰ ਇੰਗਲਿਸ਼ ਵੀ ਚੱਜ ਨਾਲ ਨਹੀਂ ਆ ਰਹੀ। ਮਤਲਬ ਉਹ ਜਿਹੜੇ ਨੇ ਵਿੱਚ ਫਸੇ ਹੋਏ ਨੇ, ਠੀਕ ਹੈ। ਅਤੇ ਬੋਲਣ 'ਚ ਟੀਚਰਾਂ ਦੇ ਆਪਣੀ ਪੰਜਾਬੀ ਜਾਂ ਹਿੰਦੀ ਭਾਸ਼ਾ ਨੂੰ ਲਗਾਮ ਹੈ, ਤਾਂ ਕੀ ਕਹਿੰਦੇ ਨੇ ਕਿ ਅੰਗਰੇਜ਼ੀ ਭਾਸ਼ਾ ਦੇ ਵਿੱਚ ਬੋਲੋ ਤੁਸੀਂ, ਫਾਈਨ ਹੈ ਜੀ। ਡਰ ਦੇ ਮਾਰੇ ਬੱਚਾ ਬੋਲਦਾ ਹੀ ਨਹੀਂ, ਹੈ ਨਾ। ਮੈਂ ਪਿੱਛੇ ਵੀ ਵੀਡੀਓਜ਼ 'ਚ ਇਹ ਗੱਲ ਕੀਤੀ ਸੀ। ਹੁਣ ਦੇਖੋ, ਬੰਗਲਾਦੇਸ਼, ਪਾਕਿਸਤਾਨ, ਮਿਆਂਮਾਰ, ਸ਼੍ਰੀਲੰਕਾ ਜਿਹੇ ਦੇਸ਼ਾਂ ਵਿੱਚ ਨਸਲੀ ਭਾਸ਼ਾਈ ਵੱਖਰੇ ਵਖਰੇਵਾਂ ਹੈ। ਸਰਕਾਰ ਵੱਲੋਂ ਸਵੀਕਾਰ ਕਰਨ ਦੀ ਅਸਫਲਤਾ ਹੀ ਅਸਥਿਰਤਾ ਦਾ ਵੱਡਾ ਕਾਰਨ ਹੈ, ਕਿਉਂਕਿ ਉੱਥੇ ਬੰਗਲਾਦੇਸ਼ ਦੇ ਵਿੱਚ, ਪਾਕਿਸਤਾਨ 'ਚ, ਮਿਆਂਮਾਰ 'ਚ, ਸ਼੍ਰੀਲੰਕਾ ਦੇ ਵਿੱਚ ਜਿਹੜੇ ਹੈ ਨਸਲੀ ਭਾਸ਼ਾਈ ਵਖਰੇਵੇਂ ਨੇ, ਮਤਲਬ ਨਸਲ ਜਿਹੜੀ ਹੈ ਲੋਕਾਂ ਦੀ ਅਲੱਗ-ਅਲੱਗ ਹੈ। ਹੁਣ ਜੇ ਆਪਾਂ ਗੱਲ ਕਰੀਏ, ਪਾਕਿਸਤਾਨ 'ਚ ਵੀ ਹਿੰਦੂ ਵੀ ਰਹਿੰਦੇ ਨੇ, ਮੁਸਲਮਾਨ ਵੀ ਰਹਿੰਦੇ ਨੇ, ਸਿੱਖ ਵੀ ਰਹਿੰਦੇ ਨੇ, ਠੀਕ ਹੈ। ਤਾਂ ਇਹ ਉਹਨਾਂ ਦੇ ਵਿੱਚ ਭਾਸ਼ਾਵਾਂ ਦਾ ਵਖਰੇਵਾਂ ਪਾਇਆ ਜਾਂਦਾ। ਇੱਦਾਂ ਹੀ ਤੁਸੀਂ ਬੰਗਲਾਦੇਸ਼ 'ਚ ਕਹੋ, ਠੀਕ ਹੈ, ਤਾਮਿਲ ਬੋਲਣ ਵਾਲੇ ਵੀ ਹੈਗੇ ਨੇ, ਬੰਗਲੀ ਭਾਸ਼ਾ ਬੋਲਣ ਵਾਲੇ ਵੀ ਹੈਗੇ ਨੇ। ਤਾਂ ਮਤਲਬ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਨੇ, ਇਹੀ ਵਖਰੇਵਾਂ ਜਿਹੜਾ ਹੈ ਜਿਹੜਾ ਹੈ ਸਵੀਕਾਰ ਕਰਨ ਦੀ ਅਸਫਲਤਾ ਹੀ ਅਸਥਿਰਤਾ ਦਾ, ਜਿਹੜਾ ਭਾਸ਼ਾ ਦੀ ਅਸਥਿਰਤਾ ਦਾ ਕਾਰਨ ਹੈ। ਤਾਂ ਇਹ ਔਨ ਨੇ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਇਹ ਰੈਫਰੈਂਸ ਜੋ ਤੁਸੀਂ ਸਾਈਟੇਸ਼ਨ ਜਿਹੜੀ ਹੈਗੀ ਇਹ ਜ਼ਰੂਰ ਦੇ ਦਿਓ, ਠੀਕ ਹੈ। ਹੁਣ ਦੂਜਾ ਅੰਧ ਵਿਸ਼ਵਾਸ ਇਹ ਹੈ ਕਿ ਸਥਾਨਕ ਭਾਸ਼ਾਵਾਂ ਆਧੁਨਿਕ ਸੰਕਲਪਾਂ ਦੇ ਸੰਚਾਰ ਲਈ ਸਮਰੱਥ ਨਹੀਂ ਹੈਗੀਆਂ। ਹੁਣ ਇਹ ਕਿਹਾ ਜਾਂਦਾ ਵੀ ਜਿਹੜੀਆਂ ਸਾਡੀਆਂ ਲੋਕਲ ਲੈਂਗੁਏਜਿਸ ਨੇ, ਇਹ ਮਾਡਰਨ ਸੰਕਲਪ ਦੇ ਅਨੁਸਾਰ ਸੰਚਾਰ, ਮਤਲਬ ਅਸੀਂ ਮਾਤਰ ਭਾਸ਼ਾ 'ਚ ਸੰਕਲਪ, ਮਾਤਰ ਭਾਸ਼ਾ ਦੇ ਵਿੱਚ ਅਸੀਂ ਸੰਚਾਰ ਕਰ ਨਹੀਂ ਸਕਦੇ। ਦੂਜਾ ਅੰਧ ਵਿਸ਼ਵਾਸ ਇਹ ਹੈ। ਹੁਣ ਦੇਖੋ, ਬਹੁਤ ਸਾਰੀਆਂ ਤੁਸੀਂ ਦੇਖੋਗੇ ਲੈਂਗੁਏਜਿਸ ਦੇ ਵਿੱਚ ਬਹੁਤ ਸਾਰੀਆਂ ਗ੍ਰੈਮਰ ਜਿਹੜੀਆਂ ਨੇ, ਇੱਕ ਦੂਜੀ ਗ੍ਰੈਮਰ, ਇੱਕ ਭਾਸ਼ਾ ਦੀ ਗ੍ਰੈਮਰ ਦੂਜੀ ਨਾਲ ਬਿਲਕੁਲ ਮੇਲ ਜੋਲ ਖਾ ਰਹੀ ਹੁੰਦੀ। ਜਿਵੇਂ ਇੰਗਲਿਸ਼ ਵਿੱਚ ਨਾਊਨ ਹੈ, ਹਿੰਦੀ ਦੇ ਵਿੱਚ ਕੀ ਹੈਗਾ? ਸੰਗਿਆ, ਪੰਜਾਬੀ 'ਚ ਹੈਗਾ ਨਾਂਵ, ਠੀਕ ਹੈ। ਤਾਂ ਇਹ ਇੱਕੋ ਹੀ ਤਰ੍ਹਾਂ ਦੇ ਨੇ। ਜੋ ਤੁਸੀਂ ਇੰਗਲਿਸ਼ 'ਚ ਸਮਝ ਰਹੇ ਹੋ ਉਹੀ ਪੰਜਾਬੀ 'ਚ ਹੈ, ਜੋ ਤੁਸੀਂ ਪੰਜਾਬੀ 'ਚ ਸਮਝ ਰਹੇ ਹੋ ਉਹੀ ਹਿੰਦੀ 'ਚ ਹੈ, ਠੀਕ ਹੈ। ਪਰ ਇਹ ਤਾਂ ਗਲਤ ਹੈ, ਅੰਧ ਵਿਸ਼ਵਾਸ ਹੈ ਕਿ ਸਥਾਨਕ ਜਿਹੜੀਆਂ ਭਾਸ਼ਾਵਾਂ ਆਪਣੀਆਂ ਲੋਕਲ ਲੈਂਗੁਏਜਿਸ ਨੇ, ਇਹ ਸੰਚਾਰ ਨਹੀਂ ਕਰ ਪਾਉਂਦੀਆਂ ਮਾਡਰਨ ਸੰਕਲਪ ਨੂੰ, ਜਿਵੇਂ ਸਾਇੰਸ ਅਤੇ ਟੈਕਨੋਲੋਜੀ 'ਚ ਇਹ ਜਿਹੜੀਆਂ ਅੱਗੇ ਨਹੀਂ ਵੱਧ ਸਕਦੀਆਂ। ਕਹਿੰਦੇ ਇਹ ਤਾਂ ਅੰਧ ਵਿਸ਼ਵਾਸ ਹੈ। ਕਿਉਂ ਨਹੀਂ ਵੱਧ ਸਕਦੀਆਂ? ਇਸ ਅੰਧ ਵਿਸ਼ਵਾਸ ਅਨੁਸਾਰ ਦੂਜੀਆਂ ਭਾਸ਼ਾਵਾਂ, ਜਿਵੇਂ ਕਿ ਦੇਸੀ ਭਾਸ਼ਾ, ਕੋਈ ਵੀ ਮਾਤਰ ਭਾਸ਼ਾ ਹੈਗੀ ਹੈ, ਕਹਿੰਦੇ ਇਹਦੇ ਵਿੱਚ ਸਮਰੱਥਾ, ਕੈਪੇਬਿਲਿਟੀ ਦੀ ਕਮੀ ਆ।
ਇਹ ਆਧੁਨਿਕ ਸੰਕਲਪਾਂ ਨੂੰ ਵਧੀਆ ਤਰੀਕੇ ਨਾਲ ਪੇਸ਼ ਨਹੀਂ ਕਰ ਪਾਉਂਦੀਆਂ। ਜਿਹੜੇ ਥਿੰਕਰ ਨੇ ਨਾ, ਜਿਹੜੇ ਅੰਗਰੇਜ਼ੀ ਨਾਲ ਚਿਪਕੇ ਰਹਿੰਦੇ ਨੇ, ਠੀਕ ਹੈ, ਵਿਦੇਸ਼ੀ ਭਾਸ਼ਾ ਨਾਲ ਚਿਪਕੇ ਰਹਿਣਾ ਚਾਹੁੰਦੇ ਨੇ, ਉਹ ਕਹਿੰਦੇ ਵੀ ਸਾਡੀ ਜਿਹੜੀ ਲੋਕਲ ਲੈਂਗੁਏਜਿਸ ਹੈ ਇੰਨੀ ਪਾਵਰਫੁਲ ਨਹੀਂ ਹੈਗੀਆਂ ਕਿ ਇਹ ਮੋਡਰਨਾਈਜੇਸ਼ਨ ਨੂੰ ਸਮਝ ਸਕਣ, ਠੀਕ ਹੈ। ਚੰਗੀ ਤਰੀਕੇ ਨਾਲ ਕਹਿੰਦੇ ਕੁਝ ਵਰਡਸ ਤਾਂ ਇਹ ਬੋਲ ਹੀ ਨਹੀਂ ਪਾਉਂਦੀਆਂ ਸਾਡੀਆਂ ਮਾਤਰ ਭਾਸ਼ਾਵਾਂ, ਲੋਕਲ ਲੈਂਗੁਏਜਿਸ। ਤਾਂ ਯੂਰਪੀ ਜਾਂ ਅੰਗਰੇਜ਼ੀ ਭਾਸ਼ਾ ਵਿੱਚ ਤਾਂ ਕਹਿੰਦੇ ਜਨਮਜਾਤ ਸਮਰੱਥਾ ਹੈਗੀ ਆ ਵੀ ਅੰਗਰੇਜ਼ੀ ਭਾਸ਼ਾ ਨੂੰ ਜਿਹੜੇ ਅੰਗਰੇਜ਼ੀ ਭਾਸ਼ਾ ਨਾਲ ਚਿਪਕੇ ਰਹਿੰਦੇ ਨੇ ਨਾ ਲੋਕ, ਉਹ ਕਹਿੰਦੇ ਵੀ ਅੰਗਰੇਜ਼ੀ ਭਾਸ਼ਾ 'ਚ ਤਾਂ ਜਨਮਜਾਤ ਸਮਰੱਥਾ ਹੈ ਕਿ ਇਹ ਜਿਹੜਾ ਹੈ ਮਾਡਰਨ ਸੰਕਲਪ ਨੂੰ ਵਧੀਆ ਤਰੀਕੇ ਨਾਲ ਪੇਸ਼ ਕਰ ਸਕਦੀ ਹੈ। ਦੇਖੋ, ਅੰਧ ਵਿਸ਼ਵਾਸ ਹੈ ਇਹ ਉਹਨਾਂ ਲੋਕਾਂ ਦਾ। ਇਹ ਭਾਸ਼ਾਵਾਂ ਜ਼ਰੂਰਤ ਪੈਣ 'ਤੇ ਕਈ ਸਾਰੀ ਨਵੀਂ ਤਕਨੀਕੀ ਸ਼ਬਦਾਵਲੀ ਅਤੇ ਬਣਤਰਾਂ ਬਣਤਰਾਂ ਦਾ ਵਿਕਾਸ ਕਰਨ 'ਚ ਸਮਰੱਥ ਨੇ। ਕਿਹੜੀਆਂ ਭਾਸ਼ਾਵਾਂ? ਇੰਗਲਿਸ਼ ਲੈਂਗੁਏਜ ਹੋ ਗਈ ਜਾਂ ਹੋਰ ਯੂਰਪੀਅਨ ਲੈਂਗੁਏਜਿਸ ਹੋ ਗਈਆਂ। ਕਹਿੰਦੇ ਇਹਦੇ ਵਿੱਚ ਤਾਂ ਕਹਿੰਦੇ ਤਕਨੀਕੀ ਸ਼ਬਦਾਵਲੀ ਨਵੀਂ ਨਵੀਂ ਅਗਰ ਐਡ ਵੀ ਹੁੰਦੀ ਹੈ ਨਾ, ਤਾਂ ਉਹ ਇਹ ਪੂਰੀ ਤਰ੍ਹਾਂ ਐਲਾਬੋਰੇਟ ਕਰ ਪਾਉਂਦੀਆਂ ਨੇ, ਜਦਕਿ ਸਾਡੀ ਲੋਕਲ ਲੈਂਗੁਏਜਿਸ, ਮਾਤਰ ਭਾਸ਼ਾਵਾਂ ਨਹੀਂ ਕਰ ਪਾਉਂਦੀਆਂ, ਠੀਕ ਹੈ। ਦੇਖੋ, ਇਹ ਕਿੰਨਾ ਵੱਡਾ ਇਹਨਾਂ 'ਚ ਅੰਧ ਵਿਸ਼ਵਾਸ ਹੈ, ਠੀਕ ਹੈ। ਇਹ ਅੰਧ ਵਿਸ਼ਵਾਸ ਆਪਾਂ ਅੱਗੇ ਜਿਹੜਾ ਹੈ ਇਸ ਨੂੰ ਕਲੀਅਰ ਕਰਦੇ ਹਾਂ। ਹੁਣ ਲਿਖਤ ਅਤੇ ਪ੍ਰਕਾਸ਼ਨਾਂ ਨਾਲ ਬੌਧਿਕਤਾ ਅਤੇ ਵਿਕਾਸ ਲਈ ਇਤਿਹਾਸਕ ਤੌਰ 'ਤੇ ਇੱਕ ਭਾਸ਼ਾ ਦੀ ਹੀ ਚੋਣ ਜਿਹੜੀ ਹੈ ਕੀਤੀ ਗਈ ਹੈ। ਤੇ ਇਹ ਅਲੈਗਜ਼ੈਂਡੋ ਦੋ ਹਜ਼ਾਰ ਤਿੰਨ ਦੇ ਵਿੱਚ ਇਹਨਾਂ ਨੇ ਕਿਹਾ, ਕਹਿੰਦੇ ਲਿਖਣ ਲਈ, ਪ੍ਰਕਾਸ਼ਨ, ਕੋਈ ਵੀ ਚੀਜ਼ ਪਬਲਿਸ਼ ਕਰਨੀ ਹੈ, ਬੌਧਿਕਤਾ ਅਤੇ ਵਿਕਾਸ ਲਈ ਇਤਿਹਾਸਕ ਤੌਰ 'ਤੇ ਕਹਿੰਦੇ ਇੱਕੋ ਹੀ ਭਾਸ਼ਾ ਹੋਣੀ ਚਾਹੀਦੀ ਹੈ। ਤਾਂ ਇਹ ਇਹ ਕਹਿ ਰਹੇ ਨੇ ਲੋਕ ਜਿਹੜੇ ਥਿੰਕਰ ਨੇ, ਜਿਹੜੇ ਅੰਧ ਵਿਸ਼ਵਾਸੀ ਨੇ। ਹੁਣ ਦੇਖੋ, ਇਸ ਤੋਂ ਸਾਫ਼ ਪਤਾ ਲੱਗਦਾ ਕਿ ਹਰ ਭਾਸ਼ਾ ਦੇ ਵਿੱਚ ਕਿਸੇ ਸੰਕਲਪ ਨੂੰ ਪ੍ਰਗਟ ਕਰਨ ਦੀ ਸਮਰੱਥਾ ਹੁੰਦੀ ਹੈ। ਕੋਈ ਵੀ ਤੁਸੀਂ ਲੈਂਗੁਏਜ ਚੱਕੋ ਤਾਂ ਉਸ ਦੇ ਵਿੱਚ ਕੋਈ ਵੀ ਟੈਕਨੀਕਲ ਲੈਂਗੁਏਜ ਨੂੰ ਪ੍ਰੈਜ਼ੈਂਟ ਕਰਨ ਦੀ ਸਮਰੱਥਾ ਹੁੰਦੀ ਹੈ, ਪਰ ਅਗਿਆਨਤਾ ਲੋਕਾਂ 'ਚ, ਅੰਧ ਵਿਸ਼ਵਾਸ ਇੰਨਾ ਜ਼ਿਆਦਾ ਹੈ ਕਿ ਉਹ ਇਸਨੂੰ ਪੂਰੀ ਤਰ੍ਹਾਂ ਸਮਝ ਹੀ ਨਹੀਂ ਪਾਉਂਦੇ। ਵਾਕ ਦੇ ਆਧਾਰ 'ਤੇ ਇਹ ਬਿਲਕੁਲ ਨਹੀਂ ਕਿਹਾ ਜਾ ਸਕਦਾ ਕਿ ਕੋਈ ਵੀ ਭਾਸ਼ਾ ਜ਼ਿਆਦਾ ਸਮਰੱਥ ਹੈ ਕਿ ਘੱਟ ਹੈ। ਆਪਾਂ ਸੈਂਟੈਂਸ ਬਣਾਉਂਦੇ ਹਾਂ ਤਾਂ ਅਸੀਂ ਇਹ ਨਹੀਂ ਕਹਿ ਸਕਦੇ ਕਿ ਆਹ ਲੋਕਲ ਲੈਂਗੁਏਜ 'ਚ ਇਹ ਸੈਂਟੈਂਸ 'ਚ ਕੋਈ ਕਮੀ ਹੈ, ਠੀਕ ਹੈ। ਹਰੇਕ ਲੈਂਗੁਏਜ ਆਪਣੇ ਆਪ ਦੇ ਵਿੱਚ ਮਹੱਤਵਪੂਰਨ ਹੈ। ਹਰ ਇੱਕ ਭਾਸ਼ਾ ਦੀ ਵਾਕ ਬਣਤਰ ਇੱਕੋ ਵਰਗੀ ਹੈ। ਮੈਂ ਹੁਣੇ ਦੱਸ ਕੇ ਹਟੀ ਹਾਂ ਨਾ ਕਿ ਇੰਗਲਿਸ਼ 'ਚ ਅਗਰ ਤੁਸੀਂ ਨਾਊਨ ਪੜ੍ਹ ਰਹੇ ਹੋ, ਠੀਕ ਹੈ, ਨਾਊਨ ਦੇ ਜਿਹੜੇ ਰੂਲਸ ਨੇ ਉਹ ਹਿੰਦੀ ਦੀ ਸੰਗਿਆ ਵਰਗੇ ਨੇ, ਠੀਕ ਹੈ, ਕਿਉਂਕਿ ਇੱਕੋ ਹੀ ਚੀਜ਼ ਹੈ, ਅਤੇ ਨਾਂਵ ਵਰਗੇ ਨੇ ਜੋ ਕਿ ਪੰਜਾਬ ਪੰਜਾਬੀ ਭਾਸ਼ਾ ਦੇ ਵਿੱਚ ਹੈ। ਇਹ ਤਿੰਨਾਂ ਦੀ ਜਿਹੜੀ ਫੋਰਮੇਸ਼ਨ ਹੈ ਸੈਂਟੈਂਸ ਦੀ ਜਿਹੜੀ ਹੈ, ਰੂਲਸ ਜਿਹੜੇ ਨੇ ਵਿਆਕਰਣ ਦੇ ਇੱਕੋ ਜਿਹੇ ਨੇ, ਕਿਉਂਕਿ ਇਹ ਤਿੰਨਾਂ ਦੀ ਜਿਹੜੇ ਗ੍ਰਾਮਰ ਹੈ ਇੱਕੋ ਜਿਹੀ ਹੈ, ਠੀਕ ਹੈ। ਐਵੇਂ ਹੀ ਇੰਗਲਿਸ਼ ਦੇ ਵਿੱਚ ਪ੍ਰੋਨਾਊਨ, ਪੜਨਾਂਵ, ਠੀਕ ਹੈ, ਸਰਵਨਾਮ। ਤਾਂ ਇਸੇ ਤਰ੍ਹਾਂ ਕੀ ਹੈਗਾ, ਕਹਿੰਦੇ ਵੀ ਹਰ ਇੱਕ ਭਾਸ਼ਾ ਦੀ ਵਾਕ ਬਣਤਰ ਕਹਿੰਦੇ ਇੱਕੋ ਵਰਗੀ ਹੈ, ਬਹੁਤ ਘੱਟ ਇਹਨਾਂ 'ਚ ਫਰਕ ਹੈ। ਸਾਰੀਆਂ ਭਾਸ਼ਾਵਾਂ ਦੀ ਵਿਆਕਰਣ ਇੱਕੋ ਜਿਹੀ ਹੈ। ਜਿਵੇਂ ਹੁਣੇ ਮੈਂ ਕਹਿ ਕੇ ਹਟੀ ਹਾਂ, ਨਾਊਨ, ਨਾਂਵ, ਸੰਗਿਆ, ਠੀਕ ਹੈ, ਇਹ ਇੱਕੋ ਹੈ, ਠੀਕ ਹੈ, ਅਤੇ ਇਹਨਾਂ ਦੀ ਵਿਆਕਰਣ ਵੀ ਇੱਕੋ ਹੈ, ਚਾਹੇ ਇਹਨਾਂ ਦੀ ਲੈਂਗੁਏਜ ਅਲੱਗ-ਅਲੱਗ ਆ, ਠੀਕ ਹੈ।
ਜੋ ਕੁਝ ਪੰਨੇ ਪੜ੍ਹਨ 'ਤੇ ਹੀ ਸਾਨੂੰ ਪਤਾ ਲੱਗ ਜਾਂਦਾ ਕਿ ਭਾਸ਼ਾ ਦੀ ਵਿਆਕਰਣ ਨਹੀਂ ਵੀ ਬਣੀ ਕਿਸੇ ਅਗਰ ਭਾਸ਼ਾ ਦੀ, ਤਦ ਵੀ ਉਸਦਾ ਵਾਕ ਜਿਹੜੀ ਸੈਂਟੈਂਸ ਫੋਰਮੇਸ਼ਨ ਹੈ, ਵਾਕ ਬਣਤਰ ਹੈ, ਉਨੀ ਪ੍ਰਭਾਵਸ਼ਾਲੀ ਅਤੇ ਅਮੀਰ ਹੈ ਜਿੰਨੀ ਹੋਰ ਲੈਂਗੁਏਜਿਸ ਦੀ ਹੈ, ਜਿੰਨੀਆਂ ਬਾਕੀ ਲੈਂਗੁਏਜਿਸ ਦੀ ਹੈਗੀ। ਕਿਹਾ ਜਾਂਦਾ ਕਿ ਸਾਡੀਆਂ ਦੇਸ਼ੀ ਭਾਸ਼ਾਵਾਂ ਕੋਲ ਵਿਗਿਆਨ ਅਤੇ ਤਕਨੀਕ ਵਰਗੇ ਵਿਸ਼ਿਆਂ ਦੀ ਸਿੱਖਿਆ ਲਈ ਸ਼ਬਦ ਨਹੀਂ ਹੈ, ਹੈ ਨਾ। ਕਿਹਾ ਜਾਂਦਾ ਕਿ ਮੈਥ ਜਿਹੜਾ ਹੈ ਤੁਸੀਂ ਇੰਗਲਿਸ਼ 'ਚ ਪੜ੍ਹੋ, ਸਾਇੰਸ ਤੁਸੀਂ ਇੰਗਲਿਸ਼ 'ਚ ਪੜ੍ਹੋ, ਕਿਉਂਕਿ ਤੁਹਾਡੀ ਜੇ ਆਪਾਂ ਪੰਜਾਬੀ 'ਚ ਸਾਇੰਸ ਪੜ੍ਹੀਏ ਤਾਂ ਉਹਦੇ ਵਿੱਚ ਉਨੀ ਜ਼ਿਆਦਾ ਜਿਹੜਾ ਹੈਗਾ ਮਾਹਰ ਜਿਹੜੀ ਹੈ ਸਾਡੀ ਭਾਸ਼ਾ ਨਹੀਂ ਹੈ, ਇਹ ਕਿਹਾ ਜਾਂਦਾ। ਪਰ ਇਹ ਕੀ ਹੈ, ਹੰਡਰਡ ਪਰਸੈਂਟ ਅਗਿਆਨਤਾ ਦਾ ਸਬੂਤ ਹੈ। ਹਰੇਕ ਭਾਸ਼ਾ ਦੀ ਸਮਰੱਥਾ ਕਹਿੰਦੇ ਇੱਕੋ ਜਿਹੀ ਹੈ, ਕਿਉਂਕਿ ਉਹਨਾਂ ਦੀ ਵਿਆਕਰਣ ਇੱਕੋ ਜਿਹੀ ਹੈ, ਸੈਂਟੈਂਸ ਫੋਰਮੇਸ਼ਨ ਉਹਨਾਂ ਦੀ ਇੱਕੋ ਜਿਹੀ ਹੈ। ਤਾਂ ਮੂਲ ਰੂਪ ਵਿੱਚ ਭਾਸ਼ਾਵਾਂ 'ਚ ਕਹਿੰਦੇ ਕੋਈ ਅੰਤਰ ਨਹੀਂ, ਸਾਰੀਆਂ ਭਾਸ਼ਾਵਾਂ ਜਿਹੜੀਆਂ ਨੇ ਉਹ ਇੱਕੋ ਜਿਹੀਆਂ ਨੇ, ਮਹੱਤਵਪੂਰਨ ਹੈ। ਐਂ ਕਹਿਣਾ ਬਿਲਕੁਲ ਅੰਧ ਵਿਸ਼ਵਾਸੀ ਹੈ ਕਿ ਤੁਸੀਂ ਅਗਰ ਵਿਗਿਆਨ ਪੜ੍ਹਾ ਰਹੇ ਹੋ, ਤਕਨੀਕੀ ਐਜੂਕੇਸ਼ਨ ਪੜ੍ਹਾ ਰਹੇ ਹੋ, ਤਾਂ ਤੁਸੀਂ ਸਿਰਫ ਅੰਗਰੇਜ਼ੀ ਜਾਂ ਫਿਰ ਕੋਈ ਵੀ ਵਿਦੇਸ਼ੀ ਭਾਸ਼ਾ 'ਚ ਪੜ੍ਹਾਓ, ਇਹ ਕੋਰਾ ਗਲਤ ਚੀਜ਼ ਹੈ, ਠੀਕ ਹੈ। ਕਿਉਂਕਿ ਆਪਣੀਆਂ ਭਾਸ਼ਾਵਾਂ, ਲੋਕਲ ਭਾਸ਼ਾਵਾਂ ਵੀ ਜਿਹੜੀਆਂ ਨੇ, ਦੇਸੀ ਭਾਸ਼ਾਵਾਂ, ਮਾਤਰ ਭਾਸ਼ਾਵਾਂ ਵੀ ਓਨੀਆਂ ਹੀ ਮਹੱਤਵਪੂਰਨ ਹੈ, ਠੀਕ ਹੈ ਜੀ। ਸਮਝ ਕੇ ਹੁਣ ਜਿਹੜੀ ਚੀਜ਼ ਪਿੱਛੇ ਤੁਹਾਨੂੰ ਕਲੀਅਰ ਨਹੀਂ ਸੀ ਹੋ ਰਹੀ, ਹੁਣ ਹੋ ਗਈ ਹੋਣੀ। ਹੁਣ ਦੇਖੋ, ਵਰਡਸ ਤੁਹਾਨੂੰ ਸਮਝਾਉਂਦੀ ਹਾਂ ਕਿ ਹੈਮ ਵਰਡਸ ਹੈ ਆ ਪ੍ਰੀਫਿਕਸ ਸਿਗਨੀਫਾਈਂਗ ਬਲੱਡ, ਜਿਹਨੂੰ ਆਪਾਂ ਰਤ ਜਾਂ ਫਿਰ ਲਹੂ ਜਾਂ ਫਿਰ ਖੂਨ ਕਹਿੰਦੇ ਹਾਂ, ਠੀਕ ਹੈ। ਤਾਂ ਹੈਮੇ ਹੈਮੇਸਾਈਟ ਦਾ ਮਤਲਬ ਕੀ ਬਣ ਗਿਆ? ਬਲੱਡ ਸੈੱਲ ਇਸਦਾ ਮਤਲਬ ਮਤਲਬ ਹੈ ਰਤ ਕੋਸ਼ਿਕਾ, ਲਹੂ ਕੋਸ਼ਿਕਾ, ਖੂਨ ਕੋਸ਼ਿਕਾ। ਤਾਂ ਮਤਲਬ ਅਗੇਤਰ ਪਿਛੇਤਰ ਲਗਾ ਲਗਾ ਕੇ ਜਿਹੜਾ ਹੈ ਆਪਾਂ ਵਰਡ ਨੂੰ ਜਿਹੜਾ ਹੈ ਹੋਰ ਡਿਫਾਈਨ ਕਰ ਪਾਉਂਦੇ ਹਾਂ। ਇੰਗਲਿਸ਼ 'ਚ ਵੀ ਤਾਂ ਦੇਖੋ ਪ੍ਰੀਫਿਕਸ ਸਫਿਕਸ ਲੱਗਦੇ ਨੇ, ਹੈ ਨਾ, ਇੱਦਾਂ ਹੀ ਅਗੇਤਰ ਪਿਛੇਤਰ ਲੱਗਦੇ ਨੇ। ਤਾਂ ਦੇਖੋ ਹੈਮੇ ਹੈਮੇਸਾਈਟ ਹੋ ਗਿਆ ਬਲੱਡ ਸੈੱਲ, ਰਤ ਕੋਸ਼ਿਕਾ ਕਹਿੰਦੇ ਆ। ਹੈਮਲ ਬਣ ਗਿਆ ਪਰਟੇਨਿੰਗ ਟੂ the blood, ਜਿਹੜੇ ਰਤਾਵੀ ਹੁੰਦੇ ਜਿਨ੍ਹਾਂ 'ਚ ਬਲੱਡ ਹੁੰਦਾ। ਹੈਮੇਟੋਮਾ ਆ ਬਲੱਡ ਟਿਊਮਰ, ਜਿਹਨੂੰ ਰਤ ਗੰਢ, ਠੀਕ ਹੈ, ਖੂਨ ਦੀ ਗੰਢ ਵੀ ਕਹਿੰਦੇ ਨੇ, ਠੀਕ ਹੈ, ਸਿਸਟ ਵੀ ਕਹਿ ਦਿੰਦੇ ਨੇ। ਤਾਂ ਮਤਲਬ ਕਿ ਇਹ ਵਰਡ ਇੰਗਲਿਸ਼ ਤੋਂ ਦੇਖੋ, ਜਿਵੇਂ ਇੰਗਲਿਸ਼ 'ਚ ਕਹਿੰਦੇ ਵੀ ਇੱਕ ਵਰਡ ਹੈ, ਠੀਕ ਹੈ, ਉਸਦਾ ਇੱਕ ਵਰਡ ਹੈ, ਉਸ ਤੋਂ ਬਾਅਦ 'ਚ ਅਗਰ ਉਸ 'ਚ ਸਫਿਕਸ ਪ੍ਰੀਫਿਕਸ ਲਾਉਂਦੇ ਹਾਂ ਤਾਂ ਉਹਦੇ ਵਿੱਚ ਪੰਜਾਬੀ 'ਚ ਵੀ ਅਗੇਤਰ ਪਿਛੇਤਰ ਲਾ ਕੇ ਉਸਦਾ ਵਰਡ ਦਾ ਆਨਸਰ ਬਣ ਜਾਂਦਾ। ਕਹਿੰਦੇ ਇਹ ਸੇਮ ਚੀਜ਼ ਇੱਥੇ ਵੀ ਹੋ ਰਹੀ ਹੈ, ਇੰਗਲਿਸ਼ 'ਚ ਹੋ ਰਹੀ ਹੈ ਤਾਂ ਉਹ ਪੰਜਾਬੀ 'ਚ ਵੀ ਜਿਹੜਾ ਹੈ ਸ਼ਬਦ ਨਵੇਂ ਨਵੇਂ ਬਣਦੇ ਨੇ ਇੱਦਾਂ, ਠੀਕ ਹੈ। ਸੋ ਇਹ ਕਹਿਣਾ ਤਾਂ ਕਹਿੰਦੇ ਬਿਲ ਬਿਲਕੁਲ ਗਲਤ ਹੈ ਕਿ ਸਾਡੀਆਂ ਭਾਸ਼ਾਵਾਂ ਦੇ ਸ਼ਬਦ ਨਹੀਂ ਮਿਲਦੇ। ਬਹੁਤ ਸਾਰੇ ਵਿਗਿਆਨ ਅਤੇ ਤਕਨੀਕੀ ਸ਼ਬਦ ਬਾਕੀ ਭਾਸ਼ਾਵਾਂ ਨਾਲ ਮੇਲ ਖਾਂਦੇ ਨੇ। ਇਹ ਵੀ ਸੱਚ ਹੈ ਕਿ ਬਹੁਤ ਸਾਰੇ ਸ਼ਬਦਾਂ ਵਿੱਚੋਂ ਇੱਕ ਵੀ ਸ਼ਬਦ ਅੰਗਰੇਜ਼ੀ ਭਾਸ਼ਾ ਦਾ ਨਹੀਂ ਹੈ। ਮਤਲਬ ਕਾਫੀ ਸਾਰੇ ਵਰਡਸ ਐਸੇ ਨੇ ਜਿਹੜੇ ਖੁਦ ਵੀ ਅੰਗਰੇਜ਼ੀ ਭਾਸ਼ਾ ਦੇ ਨਹੀਂ ਹੈ, ਲੇਕਿਨ ਅੰਗਰੇਜ਼ੀ ਭਾਸ਼ਾ 'ਚ ਪੜ੍ਹੇ ਜਾਂਦੇ ਨੇ। ਅੰਗਰੇਜ਼ੀ ਭਾਸ਼ਾ ਵਿਦਵਾਨਾਂ ਨੇ ਬਹੁਤ ਸਾਰੇ ਜਿਹੜੇ ਸ਼ਬਦ ਨੇ ਲੈਟਿਨ ਭਾਸ਼ਾ ਯਾਨੀ ਕਿ ਲਾਤੀਨੀ ਭਾਸ਼ਾ ਵਿੱਚੋਂ ਚੱਕੇ ਨੇ, ਠੀਕ ਹੈ, ਲੈਟਿਨ ਭਾਸ਼ਾ 'ਚੋਂ ਅਪਣਾਏ ਨੇ, ਲਾਤੀਨੀ ਭਾਸ਼ਾ 'ਚੋਂ ਅਪਣਾਏ ਨੇ। ਅੰਗਰੇਜ਼ੀ ਭਾਸ਼ਾ ਦੀ ਗਿਆਨ, ਵਿਗਿਆਨ, ਤਕਨੀਕ ਦੀ ਬਹੁਤ ਸਾਰੀ ਜਿਹੜੀ ਸ਼ਬਦਾਵਲੀ ਹੈ, ਉਹਨਾਂ ਦੀ ਅੰਗਰੇਜ਼ੀ ਦੀ ਵੀ ਜਿਹੜੀ ਟੈਕਨੀਕਲ ਲੈਂਗੁਏਜ ਹੈ, ਸਾਇੰਟੀਫਿਕ ਲੈਂਗੁਏਜ ਹੈ, ਜਾਂ ਫਿਰ ਤੁਸੀਂ ਕਹਿ ਲਓ ਬਹੁਤ ਸਾਰੇ ਜਿਹੜੇ ਐਸੇ ਵਰਡਸ ਨੇ ਅੰਗਰੇਜ਼ੀ ਭਾਸ਼ਾ ਦੇ ਵਿੱਚ, ਉਹ ਲੈਟਿਨ ਭਾਸ਼ਾ ਤੋਂ, ਯੂਨਾਨੀ ਭਾਸ਼ਾ ਤੋਂ ਚੱਕੇ ਹੋਏ ਨੇ, ਉਹ ਅੰਗਰੇਜ਼ੀ ਦੇ ਸ਼ਬਦ ਨਹੀਂ ਹੈਗੇ, ਉਧਾਰ ਲਏ ਹੋਏ ਨੇ। ਤਾਂ ਆਪਣੀ ਪੰਜਾਬੀ 'ਚ ਵੀ ਐਵੇਂ ਦੇ ਵਰਡਸ ਚੱਲਦੇ ਨੇ। ਤਾਂ ਮਤਲਬ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਡੀ ਜਿਹੜੀ ਭਾਸ਼ਾ 'ਚ ਕੋਈ ਕਮੀ ਆ, ਠੀਕ ਹੈ। ਅੰਗਰੇਜ਼ੀ ਨੇ ਵੀ ਬਹੁਤ ਸਾਰੇ ਸ਼ਬਦ ਜਿਹੜੇ ਨੇ ਆਪਣੇ ਅੰਗ ਨਾਲ ਅਗੇਤਰ ਜੋੜ ਜੋੜ ਕੇ ਹੋਰ ਸ਼ਬਦਾਂ, ਜਿਵੇਂ ਆਪਾਂ ਪਿੱਛੇ ਪੜ੍ਹਿਆ ਨਾ, ਠੀਕ ਹੈ, ਤਾਂ ਹੋਰ ਸ਼ਬਦਾਂ ਦੀ ਰਚਨਾ ਕੀਤੀ ਹੈ ਪ੍ਰੀਫਿਕਸ ਸਫਿਕਸ ਲਾ ਕੇ। ਪੰਜਾਬੀ ਭਾਸ਼ਾ ਵਿੱਚ ਵੀ ਬਹੁਤ ਸਾਰੇ ਸ਼ਬਦ ਐਵੇਂ ਹੀ ਬਣਾਏ ਜਾਂਦੇ ਨੇ, ਜਿਵੇਂ ਕਿ ਲਹੂ, ਠੀਕ ਹੈ, ਲਹੂ ਤੋਂ ਲਹੂ ਕੋਸ਼ਿਕਾ, ਲਹੂ ਪ੍ਰੇਰਕ, ਲਹੂ ਪਸਾਰ, ਮਤਲਬ ਕੀ ਲੱਗ ਗਿਆ ਪਿੱਛੇ ਤੇ ਲਗਾ ਲਗਾ ਕੇ ਆਪਾਂ ਨੇ ਹੋਰ ਜਿਹੜੇ ਨੇ ਵਰਡਸ ਇਹਦੇ ਜੋੜਤੇ ਨੇ, ਠੀਕ ਹੈ। ਅਤੇ ਲਹੂ ਦੀ ਜਗ੍ਹਾ 'ਤੇ ਰਤ ਵੀ ਵਰਤ ਲੈਂਦੇ ਹਾਂ ਆਪਾਂ, ਖੂਨ ਵੀ ਵਰਤ ਲੈਂਦੇ ਹਾਂ। ਤਾਂ ਇਸ ਲਈ ਇਹ ਤਾਂ ਇੱਕ ਅੰਧ ਵਿਸ਼ਵਾਸ ਹੈ ਕਿ ਸਿਰਫ ਵਿਦੇਸ਼ੀ ਭਾਸ਼ਾ ਜਾਂ ਅੰਗਰੇਜ਼ੀ ਭਾਸ਼ਾ ਹੀ ਭੂ ਮੰਡਲੀ ਭਾਸ਼ਾ ਹੈ ਵੀ ਜਿਹੜੀ ਸਾਰੇ ਕਿਤੇ ਪੜ੍ਹੀ ਜਾਂਦੀ ਆ, ਸਰਵ ਵਿਆਪਕ ਭਾਸ਼ਾ, ਵੀ ਅੰਗਰੇਜ਼ੀ ਬਿਨਾਂ ਸਾਡਾ ਗੁਜ਼ਾਰਾ ਨਹੀਂ, ਅੰਗਰੇਜ਼ੀ ਹੀ ਤੁਸੀਂ ਪੜ੍ਹੋ। ਅਗਰ ਤੁਸੀਂ ਸਾਇੰਸ ਪੜ੍ਹਨਾ, ਟੈਕਨੀਕਲ ਕੋਈ ਲੈਂਗੁਏਜ ਪੜ੍ਹਨਾ ਜਾਂ ਕੋਈ ਹੋਰ ਵਧੀਆ ਵਿਸ਼ਾ ਪੜ੍ਹਨਾ ਤਾਂ ਤੁਸੀਂ ਅੰਗਰੇਜ਼ੀ 'ਚ ਪੜ੍ਹੋ। ਤਾਂ ਕਹਿੰਦੇ ਇਹ ਤਾਂ ਜਮਾਂ ਹੀ ਅੰਧ ਵਿਸ਼ਵਾਸ ਹੈ, ਕੋਰੀ ਕਲਪਨਾ ਹੈ, ਸੌ ਪਰਸੈਂਟ ਝੂਠ ਹੈ, ਠੀਕ ਹੈ। ਪੰਜਾਬੀ ਭਾਸ਼ਾ ਵਿੱਚ ਵੀ, ਪੰਜਾਬੀ ਭਾਸ਼ਾ ਵੀ ਐਵੇਂ ਦੀ ਭਾਸ਼ਾ ਹੈ ਜਿਹੜੀ ਸਾਰੇ ਕਿਧਰੇ ਵਰਤੀ ਜਾ ਸਕਦੀ। ਇਸ 'ਚ ਵੀ ਉਵੇਂ ਦੀ ਹੀ ਜਿਹੜੀ ਹੈਗੀ ਆਪਾਂ ਕਹੀਏ ਸਮਰੱਥਾ ਮੌਜੂਦ ਹੈ, ਜਿਹੜੀ ਕਿ ਕਿਸੇ ਹੋਰ ਭਾਸ਼ਾ ਦੇ ਵਿੱਚ ਹੈ ਜਾਂ ਫਿਰ ਵਿਦੇਸ਼ੀ ਭਾਸ਼ਾ 'ਚ ਹੈਗੀ ਹੈ ਜਾਂ ਅੰਗਰੇਜ਼ੀ ਭਾਸ਼ਾ 'ਚ ਹੈ। ਹੋਪ ਤੁਹਾਨੂੰ ਵੀਡੀਓ ਪਸੰਦ ਆਇਆ ਹੋਵੇਗਾ। ਮਿਲਦਾ ਨਵੇਂ ਵੀਡੀਓ ਦੇ ਨਾਲ।